ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਤਰਸ ਆਉਂਦਾ ਮੈਨੂੰ ਉਹਨਾਂ ਲੋਕਾਂ ਦੀ ਸੋਚ ਤੇ। ਅਸਲ 'ਚ ਤਰਸ ਵੀ ਆਉਂਦਾ ਹੈ, ਹਰਖ ਵੀ ਆਉਂਦਾ ਹੈ ਤੇ ਹਾਸਾ ਵੀ ਆਉਂਦਾ ਹੈ, ਜਿਹੜੇ ਆਪਣੇ ਪੁੱਤ ਵਾਸਤੇ ਦੁਨੀਆ ਦੀ ਸਭ ਤੋਂ ਸਿਆਣੀ ਕੁੜੀ ਲੱਭਣ ਤੁਰ ਪੈਂਦੇ ਹਨ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਉਸ ਕੁੜੀ ਦੀ ਸਿਆਣਪ ਹੀ ਬੁਰੀ ਲੱਗਦੀ ਹੈ। ਪਹਿਲਾਂ 36 ਗੁਣ ਚਾਹੀਦੇ ਹੁੰਦੇ ਹਨ ਤੇ ਫਿਰ ਸਾਨੂੰ ਹਰ ਗੁਣ ਦੇ ਵਿੱਚ ਨੁਕਸ ਹੀ ਦਿਖਦਾ ਹੈ। ਪਰਿਵਾਰ ਦੇ ਆਲੇ ਦੁਆਲੇ ਤੇ ਅਤੇ ਰਿਸ਼ਤੇਦਾਰੀ ਦੇ ਸਭ ਲੋਕ ਉਸ ਨੂੰ ਠੀਕ ਕਰਨ ਦੇ ਵਿੱਚ ਲੱਗ ਜਾਂਦੇ ਹਨ। ਮੁੰਡਾ ਹੋਣਾ ਸਾਡੇ ਪਰਿਵਾਰ ਦੇ ਵਿੱਚ ਕਿੰਨਾ ਜ਼ਰੂਰੀ ਹੈ, ਇਹ ਤਾਂ ਅਸੀਂ ਸਭ ਜਾਣਦੇ ਹੀ ਹਾਂ, ਪਰ ਜਦੋਂ ਮੁੰਡਾ ਨਹੀਂ ਹੁੰਦਾ ਉਦੋਂ ਅਸੀਂ ਕੀ ਕਰਦੇ ਹਾਂ? ਅਸੀਂ ਉਸ ਧੀ ਨੂੰ ਪੁੱਤਾਂ ਵਾਂਗੂ ਪਾਲਣਾ ਸ਼ੁਰੂ ਕਰ ਦਿੰਦੇ ਹਾਂ। ਮੈਂ ਕਿੰਨੇ ਹੀ ਪਰਿਵਾਰ ਇਹੋ ਜਿਹੇ ਦੇਖੇ ਹਨ, ਖਾਸ ਕਰਕੇ ਇੰਡੀਆ ਦੇ ਵਿੱਚ, ਜਿਹੜੇ ਕੁੜੀ ਨੂੰ ਮੁੰਡਿਆਂ ਵਾਲੇ ਕੱਪੜੇ ਪਹਿਨਾ ਕੇ ਸਿਰ 'ਤੇ ਜੂੜਾ ਵੀ ਕਰ ਦਿੰਦੇ ਹਨ। 13-14 ਸਾਲਾਂ ਦੀ ਉਮਰ ਦੇ ਤੱਕ ਉਹ ਕੁੜੀ ਇਸੇ ਭਰਮ ਦੇ ਵਿੱਚ ਰਹਿੰਦੀ ਹੈ ਕਿ ਉਹ ਕੁੜੀ ਨਹੀਂ, ਇੱਕ ਦਿਨ ਮੁੰਡਾ ਬਣ ਜਾਏਗੀ ਅਤੇ ਜਦੋਂ ਸਰੀਰ ਦੇ ਵਿੱਚ ਕੁਝ ਬਦਲਾਅ ਹੋਣੇ ਸ਼ੁਰੂ ਹੁੰਦੇ ਹਨ, ਫਿਰ ਸਭ ਤੋਂ ਵੱਧ ਇੱਦਾਂ ਦੇ ਬੱਚੇ ਹੀ ਡਿਪਰੈਸ਼ਨ ਦੇ ਵਿੱਚ ਜਾਂਦੇ ਹਨ। ਉਸ ਤੋਂ ਵੀ ਵੱਡੀ ਗੱਲ ਹੈ ਕਿ ਉਹਨਾਂ ਨੂੰ ਇਹ ਸਿਖਾਇਆ ਜਾਣ ਲੱਗ ਪੈਂਦਾ ਹੈ ਕਿ ਉਹਦਾ ਵਿਆਹ ਤਾਂ ਇੱਕ ਮੁੰਡੇ ਦੇ ਨਾਲ ਹੀ ਹੋਏਗਾ। ਹਰੇਕ ਗੱਲ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੀ, ਸਕੂਟਰ ਜਾਂ ਕਾਰ ਜਾਂ ਮੋਟਰਸਾਈਕਲ ਚਲਾਉਣ ਵਾਲੀ ਕੁੜੀ ਨੂੰ ਵਿਆਹ ਤੋਂ ਬਾਅਦ ਇਹ ਸਿਖਾਇਆ ਜਾਂਦਾ ਹੈ ਕਿ ਉਹਨੇ ਅੰਦਰ ਵੜ ਕੇ ਤੇ ਮੂੰਹ ਬੰਦ ਕਰਕੇ ਕਿਵੇਂ ਰਹਿਣਾ ਹੈ। ਇਹ ਗੱਲ ਮੈਨੂੰ ਤਾਂ ਯਾਦ ਆਈ ਕਿ ਮੇਰਾ ਇੱਕ ਮੈਨੇਜਰ ਸੀ। ਇੱਕ ਦਿਨ ਜਦੋਂ ਅਸੀਂ ਬ੍ਰੇਕ ਹੋਈ ਤਾਂ ਨੇੜੇ ਦੇ ਸਟੋਰ ਵਿੱਚ ਬੱਚਿਆਂ ਲਈ ਖਿਡੌਣੇ ਦੇਖਣ ਚਲੇ ਗਏ। ਅਸੀਂ ਇਕੱਠੇ ਨਹੀਂ ਸੀ ਗਏ। ਖੈਰ, ਜਦੋਂ ਮੈਂ ਖਿਡੌਣੇ ਪਸੰਦ ਕਰ ਰਹੀ ਸੀ ਤਾਂ ਮੇਰੀ ਨਿਗਾਹ ਉਹਦੇ 'ਤੇ ਪਈ। ਮੈਂ ਉੱਦਾਂ ਹੀ ਗੱਲ ਤੋਰਨ ਦੀ ਮਾਰੀ ਨੇ ਕਹਿ ਦਿੱਤਾ, ਮੈਂ ਕਿਹਾ ਕਿ ਬੱਚਿਆਂ ਵਾਸਤੇ ਖਿਡੌਣੇ ਦੇਖ ਰਿਹਾ ਹੈਂ? ਉਹ ਕਹਿੰਦਾ, ਨਹੀਂ, ਮੇਰੇ ਆਪਣੇ ਤਾਂ ਕੋਈ ਬੱਚਾ ਨਹੀਂ ਹੈ, ਮੈਂ ਆਪਣੇ ਭਤੀਜੇ ਭਤੀਜੀਆਂ ਵਾਸਤੇ ਦੇਖ ਰਿਹਾ ਹਾਂ। ਇੰਨੀ ਗੱਲ ਕਹਿ ਕੇ ਮੈਂ ਤਾਂ ਉੱਥੋਂ ਤੁਰ ਗਈ। ਬਾਅਦ ਵਿੱਚ ਪਤਾ ਨਹੀਂ ਉਹਦੇ ਮਨ ਦੇ ਵਿੱਚ ਕੀ ਆਇਆ, ਉਹ ਮੈਨੂੰ ਪਿੱਛੇ ਆ ਕੇ ਦੱਸਣ ਆਇਆ, ਮੈਨੂੰ ਪਤਾ ਮੈਮ, ਇਹ ਮੇਰੇ ਵਿੱਚ ਬਹੁਤ ਵੱਡੀ ਘਾਟ ਹੈ ਕਿ ਮੈਂ ਕਿਸੇ ਦੇ ਨਾਲ ਕੱਟ ਨਹੀਂ ਸਕਦਾ। ਮੈਂ ਟੈਂਪਰੇਰੀ ਰਿਸ਼ਤੇ ਤਾਂ ਬਣਾ ਲੈਂਦਾ, ਪਰ ਮੈਂ ਬਾਹਲਾ ਲੰਮਾ ਚਿਰ ਕਿਸੇ ਰਿਸ਼ਤੇ ਵਿੱਚ ਨਹੀਂ ਕੱਟਦਾ। ਮੈਂ ਇਕੱਲਾ ਰਹਿ ਕੇ ਹੀ ਖੁਸ਼ ਹਾਂ ਅਤੇ ਬੱਚੇ ਮੇਰੇ ਭੈਣ ਭਾਈਆਂ ਦੇ ਹੈਗੇ ਨੇ।
ਉਹਨਾਂ ਨੂੰ ਦੇਖ ਕੇ ਵੀ ਮੈਨੂੰ ਖੁਸ਼ੀ ਮਿਲਦੀ ਹੈ। ਮੈਂ ਠੀਕ ਹਾਂ ਕਹਿ ਕੇ ਉੱਥੋਂ ਨਿਕਲ ਗਈ। ਪਰ ਗੱਲਾਂ ਦੇ ਵਿੱਚੋਂ ਗੱਲ ਇਹ ਹੈ ਕਿ ਸਾਡੇ ਕੋਈ ਪੁੱਛਦਾ ਹੀ ਨਹੀਂ ਕਿ ਤੂੰ ਕਿਸੇ ਦੇ ਨਾਲ ਕੱਟਣ ਲਈ ਤਿਆਰ ਹੈ। ਬੱਸ ਉਮਰ ਦੇਖੀ, ਖਾਨਦਾਨ ਦੇਖੇ, ਗੋਤ ਦੇਖੇ ਅਤੇ ਗਧੇ ਨਾਲ ਬੱਕਰੀ ਦਾ ਮੇਲ ਅਸੀਂ ਕਰ ਦਿੰਦੇ ਹਾਂ। ਲੁਕ-ਲੁਕ ਕੇ ਜਿਹੜੇ ਰਿਸ਼ਤੇ ਪੱਕੇ ਕੀਤੇ ਜਾਂਦੇ ਹਨ, ਬਾਅਦ ਵਿੱਚ ਉਹਨਾਂ ਦਾ ਜਲੂਸ ਸਾਰਾ ਜ਼ਮਾਨਾ ਦੇਖਦਾ। ਜਦੋਂ ਪਹਿਲਾਂ ਅਸੀਂ ਮੇਰੇ ਨਾਨਕੇ ਜਾਂਦੇ ਹੁੰਦੇ ਸੀ ਜਾਂ ਆਪਾਂ ਕਿਤੇ ਵੀ ਬੱਸ ਦੇ ਵਿੱਚ ਬੈਠ ਕੇ ਸਫ਼ਰ ਕਰਦੇ ਸੀ ਤਾਂ ਬੱਸ ਉੱਚੀ ਹੁੰਦੀ ਸੀ ਅਤੇ ਆਸੇ-ਪਾਸੇ ਦੀਆਂ ਘਰਾਂ ਦੀਆਂ ਕੰਧਾਂ ਨੀਵੀਆਂ ਹੁੰਦੀਆਂ ਸਨ। ਬੱਸ ਵਿੱਚੋਂ ਬੈਠ ਕੇ ਆਸੇ-ਪਾਸੇ ਦੇ ਛੋਟੇ-ਛੋਟੇ ਪਰਿਵਾਰ ਹੱਸਦੇ ਖੇਡਦੇ ਅਤੇ ਬੇਪਰਵਾਹ ਆਮ ਹੀ ਦੇਖੇ ਜਾ ਸਕਦੇ ਸਨ। ਪਿਛਲੇ ਸਾਲ ਮੈਂ ਇੰਡੀਆ ਗਈ ਤਾਂ ਸਭ ਪਾਸੇ ਉੱਚੀ ਤੋਂ ਉੱਚੀ ਕੋਠੀ ਲਿਪੀ ਹੋਈ ਹੈ ਅਤੇ ਅਸੀਂ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਉਹ ਟਾਈਮ ਚਲੇ ਗਏ, ਜਦੋਂ ਲੋਕ ਕਹਿੰਦੇ ਸੀ ਕਿ ਭਾਈ ਪਰਿਵਾਰ ਚੰਗਾ ਹੈ, ਰਿਸ਼ਤਾ ਕਰ ਦਿਓ। ਆਸ-ਪਾਸ ਦੇ ਚਾਰ ਪਿੰਡਾਂ ਦੇ ਵਿੱਚ ਉਹਨਾਂ ਦਾ ਨਾਂ ਚੱਲਦਾ। ਹੁਣ ਤਾਂ ਇਹਨਾਂ ਗੱਲਾਂ ਦੀ ਕੋਈ ਲੋੜ ਹੀ ਨਹੀਂ, ਲੋਕ ਕੋਠੀ ਦੇਖ ਕੇ ਅੰਦਰ ਵੜ ਕੇ ਰਿਸ਼ਤਾ ਕਰ ਦਿੰਦੇ ਹਨ। ਹਾਂ, ਬਾਅਦ ਵਿੱਚ ਚਾਰ ਪਿੰਡ ਜਲੂਸ ਜ਼ਰੂਰ ਦੇਖਦੇ ਹਨ। ਕੋਠੀਆਂ ਦੇ ਵਿੱਚ ਕੀ ਚੱਲਦਾ ਇਹ ਕੋਈ ਨਹੀਂ ਦੇਖ ਸਕਦਾ। ਸਭ ਨੇ ਸਾਰੇ ਪਾਸਿਓਂ ਸ਼ੀਸ਼ਿਆਂ ਦੇ ਨਾਲ ਘਰ ਬੰਦ ਕਰ ਲਏ ਹਨ। ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।